ਮੈਂ ਆਇਆ ਕਿ ਬੜੇ ਲੰਬੇ ਸਮੇਂ ਤੋਂ ਜੋ ਇਹਨਾਂ ਨੇ ਸਿਰ ਰੱਖਿਆ ਹੋਇਆ ਹੈ, ਉਹਦੇ ਲਈ ਇਹ ਧੰਨਵਾਦ ਦੇ ਪਾਤਰ ਹਨ। ਜਿੱਥੋਂ ਤੱਕ ਜੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇਨਸਾਫ ਪੰਜਾਬ ਦੀ ਧਰਤੀ ਤੇ ਸਿੱਖ ਨਹੀਂ ਲੈ ਸਕਦੇ, ਫਿਰ ਅਸੀਂ ਇਨਸਾਫ ਲਵਾਂਗੇ ਕਿੱਥੇ? ਇਹਦੇ ਬਾਰੇ 'ਚ ਬਹੁਤ ਵਿਚਾਰਾਂ ਕਰਨ ਦੀ ਲੋੜ ਹੈ। ਇੱਕ ਬੇਨਤੀ ਮੈਂ ਸਮੁੱਚੀ, ਕਿਉਂਕਿ ਬੜੇ ਸੂਝਵਾਨ ਤੇ ਸੁਹਿਰਦ ਆਗੂ ਹੈ, ਸੰਘਰਸ਼ੀਲ ਆਗੂ ਹੈ, ਇਹਨਾਂ ਨੂੰ ਵੀ ਕਰਨਾ ਚਾਹੁੰਦਾ ਕਿ ਇੱਕ ਕਹਾਵਤ ਹੈ ਕਿ ਸੁਨਿਆਰ ਦੀ ਸੱਟ ਜੋ ਨਾ ਕੰਮ ਆਵੇ, ਫਿਰ ਇੱਕ ਲੁਹਾਰ ਦੀ ਸੱਟ ਮਾਰਨ ਦੀ ਲੋੜ ਹੁੰਦੀ ਹੈ। ਅੱਜ ਦੋਹਾਂ ਸਰਕਾਰਾਂ ਤੇ, ਭਾਵੇਂ ਉਹ ਦਿੱਲੀ ਦੀ ਸਰਕਾਰ ਹੈ ਕੇਂਦਰ ਮੋਦੀ ਦੀ ਜਾਂ ਭਗਵੰਤ ਮਾਨ ਦੀ ਸਰਕਾਰ, ਉਹ ਦੋਸ਼ੀ ਹੈ ਤੇ ਅਕਿਰਤਘਣ ਵੀ ਹਨ, ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕਰਕੇ ਮੁੱਕਰੇ, ਉਹਨਾਂ ਉੱਤੇ ਇੱਕ ਲੋਹੇ ਦੀ ਬਹੁਤ ਵੱਡੀ ਲੁਹਾਰ ਦੀ ਸੱਟ ਮਾਰੀਏ, ਜਿਨ੍ਹਾਂ ਨਾਲ ਦੋਹਾਂ ਦੇ ਪੈਰ ਹਿੱਲ ਜਾਣ। ਉਹਦੇ ਲਈ ਜਿਹੜੀ ਸਾਡੀਆਂ ਕੁਝ ਮੁਸ਼ਕਲਾਂ ਜਾਂ ਜੋ ਹਾਲਾਤ ਹਨ, ਉਹਦੇ ਲਈ ਇੱਕ ਗੱਲ ਮੈਂ ਕਹਿ ਕੇ ਕਿ ਏਕਤਾ ਸਮੁੱਚੇ ਪੰਥ ਦੀ, ਉਹਦੇ ਲਈ ਵਿਚਾਰਾਂ ਕਰਕੇ ਵੱਡੀ ਸੱਟ ਦੀ ਤਿਆਰੀ ਕਰੀਏ। ਮੈਂ ਇਹਨਾਂ ਲਫ਼ਜ਼ਾਂ ਲਈ ਮੈਂ ਫੇਰ ਸਮੁੱਚੀ ਟੀਮ ਨੂੰ ਵਧਾਈ ਦਿੰਦਾ ਹੋਇਆ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾ ਕੀਜੈ। ਗੁਰੂ ਦੇ ਨਾਲ ਪ੍ਰੇਮ ਕਰਨ ਵਾਲੇ ਅਨੰਨ ਸੇਵਕ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਜਿਹੜੇ ਉੱਨੀ ਸੌ ਸਤੱਤਰ ਤੋਂ ਲਗਾਤਾਰ ਆਪਣੇ ਪੰਥ ਦੀ, ਆਪਣੇ ਪੰਜਾਬ ਦੀ, ਆਪਣੇ ਨੌਜਵਾਨ ਤੇ ਕਿਸਾਨ ਤੇ ਹਰ ਇੱਕ ਕਿੱਤੇਦਾਰ ਦੀ ਲੜਾਈ ਲੜਦੇ ਆ ਰਹੇ ਨੇ, ਜਿਹੜੇ ਕਿ ਸਿੱਖ ਪੰਥ ਦੇ ਥੰਮ, ਜਰਨੈਲਾਂ ਦੇ ਜਰਨੈਲ ਹਰੀ ਸਿੰਘ ਨਲੂਆ ਜੀ ਦੇ ਵਾਰਸ, ਅਕਾਲੀ ਦਲ ਵਾਰਸ ਪੰਜਾਬ ਦੇ ਤੇਰਾਂ ਮੈਂਬਰੀ ਕਮੇਟੀ ਦੇ ਮੈਂਬਰ ਅਤੇ ਮੁੱਖ ਬੁਲਾਰੇ, ਕਿਸਾਨ ਯੂਨੀਅਨ ਅੰਮ੍ਰਿਤਸਰ ਦੇ ਸਰਪ੍ਰਸਤ, ਜਿਹੜੇ ਕਿ ਬੰਦੀ ਸਿੰਘਾਂ ਦੇ ਮੋਰਚੇ ਵਿੱਚ ਵੀ, ਬਰਗਾੜੀ ਮੋਰਚੇ ਵਿੱਚ ਵੀ, ਜਿਹੜਾ ਟਾਵਰ ਵਾਲਾ ਮੋਰਚਾ ਗੁਰੂ ਸਾਹਿਬ ਦੇ ਆਦਰ ਸਤਿਕਾਰ ਦੇ ਲਈ, ਉਸ ਮੋਰਚੇ ਵਿੱਚ, ਕਿਸਾਨਾਂ ਦੇ, ਮਜ਼ਦੂਰਾਂ ਦੇ, ਹਰ ਇੱਕ ਕਿੱਤੇਦਾਰ ਦੇ ਮੋਰਚੇ ਦੇ ਵਿੱਚ, ਤੇ ਜੋ ਲਤੀਫਪੁਰੇ ਵਿੱਚ ਵੱਡਾ ਨੁਕਸਾਨ ਕੀਤਾ ਗਰੀਬਾਂ ਦਾ, ਉਸ ਮੋਰਚੇ ਦੇ ਵਿੱਚ ਪਹਿਲੇ ਦਿਨ ਤੋਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ ਰਹੇ ਨੇ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ। ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਬਹੁਤ ਜਿਹੜੀਆਂ ਔਕੜਾਂ ਆਈਆਂ, ਉਹਨਾਂ ਔਕੜਾਂ ਨੂੰ ਸਾਰੇ ਨੂੰ ਆਪ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਪਾਰ ਕਰਵਾਇਆ। ਭਾਵੇਂ ਬਹੁਤ ਜਿਹੜਾ ਬਿਮਾਰ ਵੀ ਹੋ ਗਏ ਸੀ ਕਿੰਨੇ ਮਹੀਨਿਆਂ ਤੋਂ, ਪਰ ਫੇਰ ਵੀ ਪੰਥ ਦੀ, ਕੌਮ ਦੀ ਸੇਵਾ ਦੇ ਲਈ ਗੁਰੂ ਸਾਹਿਬ ਮਹਾਰਾਜ ਜੀ ਦੇ ਅਦਬ ਸਤਿਕਾਰ ਦੇ ਵਿੱਚ, ਪ੍ਰੇਮ ਦੇ ਵਿੱਚ ਜਿਹੜਾ ਆਪਣੇ ਸੇਵਾਵਾਂ ਨਿਭਾ ਰਹੇ ਨੇ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ। ਅਸੀਂ ਬੇਨਤੀ ਕਰਦੇ ਹਾਂ ਕਿ ਉਹ ਆਪ ਜੀ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਜੀ। ਸਤਿ ਸ੍ਰੀ ਅਕਾਲ।
ਅੱਜ ਆਪਾਂ ਅਕਾਲੀ ਦਲ ਵਾਰਸ ਪੰਜਾਬ ਤੇ ਸਮੁੱਚੀ ਜਥੇਬੰਦੀ ਵੱਲੋਂ ਮੇਰੇ ਪਰਮ ਸਨਮਾਨਯੋਗ ਸਾਰੀ ਪ੍ਰੈਸ, ਮੇਰੇ ਪਰਮ ਸਨਮਾਨਯੋਗ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਜੋ ਯੂਨਾਈਟਿਡ ਅਕਾਲੀ ਦਲ ਦੇ ਪ੍ਰਧਾਨ ਨੇ, ਕੌਮ ਦੀ ਬੜੀ ਵੱਡੀ ਇਹਨਾਂ ਨੇ ਲੜਾਈ ਲੜੀ ਹੈ। ਬਰਗਾੜੀ ਮੋਰਚਾ, ਸਰਬੱਤ ਖਾਲਸਾ, ਜੇਲ੍ਹਾਂ ਕੱਟੀਆਂ ਅਸੀਂ ਸਾਰਿਆਂ ਨੇ, ਲੱਕੜਾਂ ਚੋਰੀ ਦੇ ਪਰਚੇ। ਸੁਖਬੀਰ ਬਾਦਲ ਜਿਹੜਾ ਅਖੌਤੀ ਪੰਥ ਹੈ, ਜਿਹਨੇ ਪੰਥ ਦੀਆਂ ਬੇੜੀਆਂ 'ਚ ਵੱਟੇ ਪਾਏ ਹੈ, ਕੌਮ ਦਾ ਵੱਡਾ ਨੁਕਸਾਨ ਕਰਾਇਆ ਹੈ, ਉਹਦਾ ਦੁੱਖ ਝੱਲਿਆ, ਕਾਂਗਰਸ ਦਾ ਦੁੱਖ ਝੱਲਿਆ, ਆਮ ਆਦਮੀ ਪਾਰਟੀ ਦਾ ਦੁੱਖ ਝੱਲਿਆ, ਜੇਲ੍ਹਾਂ 'ਚ ਗਏ, ਉਹ ਵੀ ਇੱਥੇ ਗ੍ਰਿਫਤਾਰੀ ਦੇ ਵਿੱਚ ਆਏ ਨੇ। ਇਕਬਾਲ ਸਿੰਘ ਚੱਬਾ ਜਿਹੜੇ ਦਰਬਾਰ ਸਾਹਿਬ ਦੇ ਹਮਲੇ ਦੇ ਵਿੱਚ ਜੋਧਪੁਰ ਰਹੇ ਨੇ, ਪ੍ਰਗਟ ਸਿੰਘ ਜੀ ਜੀ ਨੇ ਬੜੀ ਵੱਡੀ ਲੜਾਈ ਲੜੀ ਹੈ, ਬਾਬਾ ਲੱਛਾ ਸਿੰਘ ਜੀ, ਲਖਵੀਰ ਸਿੰਘ ਜੀ ਸੌਂਟੀ ਸਾਹਿਬ ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਕਿਸਾਨੀ ਸੰਘਰਸ਼ ਜੀ, ਅੰਮ੍ਰਿਤਪਾਲ ਸਿੰਘ ਜੀ, ਜਸਵੰਤ ਸਿੰਘ ਚੀਮਾ ਜਿਨ੍ਹਾਂ ਦੇ ਦੋ ਭਰਾ ਕੌਮ ਦੇ ਲਈ ਸ਼ਹੀਦ ਹੋਏ ਨੇ, ਭੈਣ ਸਾਜੀਆ ਜੀ, ਸਰਦਾਰ ਸੁਖਵਿੰਦਰ ਜੀ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਮੈਂ ਨਿੱਜੀ ਤੌਰ ਤੇ ਸਾਰਿਆਂ ਨੂੰ ਜਾਣਦਾ। ਦਰਜਾ ਬਦਰਜਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਨੇ ਵੀ ਲਾਏ। ਇੱਕ ਜੂਨ ਨੂੰ ਇੱਕ ਪਾਲਿਸੀ ਤਹਿਤ, ਇੱਕ ਨੀਤੀ ਤਹਿਤ ਪੂਰੀ ਮਨੁੱਖਤਾ ਦਾ ਗੁਰੂ ਬੁਰਜ ਜਵਾਹਰ ਸਿੰਘ ਵਾਲੇ ਤੋਂ ਚੋਰੀ ਕਰ ਲਿਆ। ਅਸੀਂ ਧਰਨੇ ਲਾਏ, ਮੁਜ਼ਾਹਰੇ ਕੀਤੇ, ਸੜਕਾਂ ਜਾਮ ਕੀਤੀਆਂ ਤੇ ਫਰੀਦਕੋਟ ਬੰਦ ਕੀਤਾ, ਪੰਜਾਬ ਬੰਦ ਕੀਤਾ। ਉਸ ਦਬਾਅ ਦੇ ਨਾਲ ਸਾਨੂੰ ਹਜੇ ਮਾੜੀ ਮੋਟੀ ਫੜਾ ਫੜਾਈ ਹੋਈ। ਲਗਾਤਾਰ ਲੜਦੇ ਰਹੇ, ਜਦੋਜਹਿਦ ਕਰਦੇ ਰਹੇ, ਪਰ ਕਿਸੇ ਨੇ ਸੁਣੀ ਨਹੀਂ। ਤੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ, ਸੁਖਬੀਰ ਸਿੰਘ ਹੋਮ ਮਿਨਿਸਟਰ ਸੀ, ਉਹਨੇ ਸਾਨੂੰ ਕੁੱਟਿਆ, ਜੇਲ੍ਹਾਂ 'ਚ ਸਿੱਟਿਆ, ਚੋਰੀ ਦੇ ਪਰਚੇ ਕੀਤੇ, ਲੱਕੜਾਂ ਚੋਰੀ ਦੇ ਪਰਚੇ ਕੀਤੇ, ਫਰੀਦਕੋਟ ਦੀ ਜੇਲ੍ਹ ਤੇ ਬੰਦ ਰੱਖਿਆ, ਰੋਪੜ ਦੀ ਜੇਲ੍ਹ 'ਚ ਬੰਦ ਰੱਖਿਆ, ਫਰੀਦਕੋਟ ਦੀ ਜੇਲ੍ਹ 'ਚ ਰੰਗ ਬੰਦ ਰੱਖਿਆ। ਸਰਸੇ ਵਾਲੇ ਸਾਧ ਦੀ ਮੈਸੇਂਜਰ ਆਫ ਗੋਡ ਫਿਲਮ, ਉਹਨੂੰ ਗਿਆਰਾਂ ਗਿਆਰਾਂ ਬੰਦੇ ਰਾਖੀ ਕਰਦੇ। ਸਾਨੂੰ ਤਾਂ ਬੰਦ ਰੱਖਿਆ, ਅਸੀਂ ਗੁਰੂ ਦੀ ਗੱਲ ਕਰਦੇ ਸੀ। ਉਹਨਾਂ ਨੂੰ ਮਦਦ ਕਿਉਂ ਦਿੱਤੀ? ਕਿ ਉਹਨਾਂ ਨੇ ਗੁਰੂ ਦੇ ਅੰਗ ਖਿਲਾਰੇ ਸੀ। ਗੁਰੂ ਦੇ ਅੰਗ ਖਿਲਾਰਨ ਵਾਲਿਆਂ ਨੂੰ, ਚੋਰੀ ਕਰਨ ਵਾਲਿਆਂ ਨੂੰ ਕੀ ਕੀਤਾ? ਐਸ ਬਗੀਰ ਬਰਗਾੜੀ ਦੀਆਂ ਗਲੀਆਂ 'ਚ ਗੁਰੂ ਖਿਲਾਰਿਆ ਗਿਆ।
ਫੇਰ ਇੱਥੋਂ ਗੁਰੂ ਚੱਕਿਆ ਸਾਡਾ, ਇੱਥੋਂ ਦੀ ਮੋਟਰਸਾਈਕਲ ਤੇ ਲੈ ਕੇ ਗਏ, ਮੋਟਰਸਾਈਕਲ ਤੇ ਸਕੂਲ ਦੇ ਕੋਲੇ ਕਾਰ ਚ ਲੱਦਿਆ ਸਾਡਾ ਗੁਰੂ। ਕਾਰ ਚੋਂ ਲੱਦ ਕੇ ਸਿੱਖਾਂ ਵਾਲੇ ਲੈ ਗਏ, ਸਿੱਖਾਂ ਵਾਲੇ ਜਸਵਿੰਦਰ ਸਿੰਘ ਘਰ ਦੇ ਕੋਲ ਟੋਆ ਪੱਟਿਆ, ਗੁਰੂ ਲੈਟਰਨ ਦੇ ਕੋਲੇ ਉੱਤੇ ਬਹਿੰਦੇ ਰਹੇ। ਉੱਥੋਂ ਫੇਰ ਸਾਡਾ ਗੁਰੂ ਕੱਢਿਆ, ਮਰੂਤੀ 'ਚ ਰੱਖਿਆ। ਫਿਰ ਮਰੂਤੀ ਰੱਖ ਕੇ ਸਾਡਾ ਗੁਰੂ ਨੂੰ ਕੀ ਕੀਤਾ, ਫਿਰ ਡੱਗੋ ਰਮਾਣੇ ਲੈ ਗਏ। ਡੱਗੋ ਰਮਾਣੇ ਲੈ ਜਾ ਕੇ ਸਾਡੇ ਗੁਰੂ ਨੂੰ ਕੱਢਿਆ, ਗੁੱਡੂ ਦੇ ਅੰਗ ਪਾੜੇ, ਉਹ ਲੈਟਰਨ ਦੇ ਕੋਲੇ ਗੁਰੂ ਰਿਹਾ, ਇੱਥੇ ਖਿਲਾਰਤਾ, ਫਿਰ ਉੱਥੇ ਗੁਰੂ ਰੱਖ ਲਿਆ। ਉਦੋਂ ਬਾਅਦ ਤਿੰਨ ਮਹੀਨਿਆਂ ਬਾਅਦ ਸਾਡਾ ਗੁਰੂ ਕੱਢਿਆ। ਗੁਰੂ ਕੱਢ ਕੇ ਮਹਿੰਦਰ ਬਿੱਟੂ ਦੇ ਘਰੇ ਲੈ ਕੇ ਉਹਨੇ ਜੋੜੇ ਰੱਖੇ, ਜੋੜਿਆਂ ਸਾਡਾ ਗੁਰੂ ਸੁੱਟਿਆ। ਫੇਰ ਉਹਨੂੰ ਅੱਗ ਲਾ ਕੇ ਸਾੜ ਦਿੱਤਾ ਗਿਆ ਉਹਨੇ ਸਾਡੇ ਗੁਰੂ ਨੂੰ। ਅੱਜ ਤੱਕ ਅਸੀਂ ਗੁਰੂ ਛੁਡਵਾ ਕੇ, ਅੰਗ ਪੜਵਾ ਕੇ, ਗਲੀਆਂ 'ਚ ਰੋਲ ਕੇ ਗੁਰੂ ਨੂੰ, ਜੋ ਸਰਬੱਤ ਦਾ ਭਲਾ ਮੰਗਦਾ ਹੈ, ਹਿੰਦੂ ਦਾ ਭਲਾ ਵੀ ਮੰਗਦਾ ਹੈ, ਮਨੁੱਖ ਦਾ ਭਲਾ ਮੰਗਦਾ ਹੈ, ਜੀਵ ਜੰਤੂ ਦਾ ਭਲਾ ਮੰਗਦਾ ਹੈ। ਕੀ ਕੀਤਾ? ਹਜੇ ਤੱਕ ਕੈਪਟਨ ਆਇਆ, ਉਹ ਵੀ ਦਿੱਲੀ ਦਾ ਯਾਰ ਹੈ, ਉਹ ਆਇਆ ਗੁਟਕਾ ਸਾਹਿਬ ਲੈ ਕੇ ਆ ਗਿਆ, ਗੁਟਕਾ ਸਾਹਿਬ ਕਹਿ ਕੇ ਰਾਜ ਬਣਾ ਗਿਆ, ਸਰਕਾਰ ਬਣਾ ਗਿਆ। ਫਿਰ ਬਾਦਲ ਕਿਆਂ ਨੂੰ ਬਚਾ ਲਿਆ। ਉਸ ਤੋਂ ਬਾਅਦ ਸਰਕਾਰ ਬਦਲੀ, ਚੰਨੀ ਸਾਹਿਬ ਆਏ, ਕੋਟਕਪੂਰੇ ਆ ਕੇ ਕਹਿ ਕੇ ਪੈੜਾਂ ਬਾਦਲ ਦੇ ਘਰੇ ਜਾਂਦੀਆਂ, ਉਹ ਵੀ ਬਾਦਲਾਂ ਨੂੰ ਬਚਾ ਗਿਆ, ਰੌਲਾ ਪਾ ਗਿਆ, ਕਦੇ ਬੱਕਰੀ ਚੋਲੀ, ਕਦੇ ਕੁਛ ਕਰ ਲਿਆ, ਕਹਿੰਦਾ ਮੈਂ ਪਿਆਰਾ ਬੜਾ ਹੈ। ਗੱਲ ਗੁਰੂ ਦੀ ਕਰਕੇ ਸਾਨੂੰ ਤਾਂ ਕੰਮ ਚਾਹੀਦਾ। ਜਦੋਂ ਇੱਕ ਮੁੱਖ ਮੰਤਰੀ ਦਾ ਬਿਆਨ ਹੈ ਕਿ ਬਾਦਲ ਦੇ ਘਰੇ ਗੁਰੂ ਹੈ, ਇਹਨੇ ਬੇਅਦਬੀ ਕੀਤੀ, ਫਿਰ ਸਟੇਟਮੈਂਟ ਆ ਗਈ ਮੁੱਖ ਮੰਤਰੀ ਸਟੇਟਮੈਂਟ, ਫਿਰ ਕੋਈ ਸੈੱਟ ਸੈੱਟ ਨਹੀਂ ਚਾਹੀਦੀ। ਜਦੋਂ ਮੁੱਖ ਮੰਤਰੀ ਨੇ ਕਹਿਤਾ, ਇਹ ਫਿਰ ਕੀਤਾ। ਆ ਕੇਜਰੀਵਾਲ ਆਇਆ ਇੱਥੇ, ਦਿੱਲੀ ਦਾ ਯਾਰ ਆਇਆ, ਅਸੀਂ ਕਿਹਾ ਬਾਜੋ ਨਹੀਂ ਬਚੇ, ਉਹਨੇ ਵੀ ਗੁਰੂ ਨੂੰ, ਉਹ ਸੁਖਬੀਰ ਬਾਦਲ ਨੂੰ ਵੀ ਬਚਾ ਰਿਹਾ, ਗੇਮ ਖੇਡ ਰਹੇ ਨੇ, ਸੁਖਬੀਰ ਬਾਦਲ ਨੂੰ ਬਚਾ ਰਿਹਾ, ਕਿਉਂ ਨਹੀਂ ਫੜਿਆ? ਇਹ ਸਾਰਾ ਕੁਝ ਕੀ ਹੋਇਆ? ਅੱਜ ਗੁਰੂ ਦਾ ਨਾਂ ਲੈ ਕੇ ਸਾਰੇ ਰਾਜ ਕਰ ਗਏ ਐ। ਹੁਣ ਵੀ ਕਹਿੰਦੇ ਐ ਕਿ ਰਾਜ ਦਿਓ। ਫੇਰ ਆਹ ਸਾਰਾ ਕੁਝ ਹੋ ਗਿਆ। ਦੋ ਸਿੰਘ ਸ਼ਹੀਦ ਕਿਹਨੇ ਕੀਤੇ ਆ? ਪਾਕਿਸਤਾਨ ਦੀ ਫੌਜ ਨੇ ਕਿ ਅਮਰੀਕਾ ਦੀ ਨੇ ਕਿ ਕੈਨੇਡਾ ਦੀ ਨੇ? ਕਿਹਨੇ ਕੀਤੇ ਆ? ਸਿੱਧੀਆਂ ਗੋਲੀਆਂ ਕਿਹਨੇ ਮਾਰੀਆਂ? ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗਿਆ ਮਾਫੀ ਕਿਹਨੇ ਦਿੱਤੀ ਹੈ? ਕਿਉਂ? ਗਿਆਨੀ ਗੁਰਬਚਨ ਸਿੰਘ ਨੇ ਦਿੱਤੀ ਹੈ, ਸੁਖਬੀਰ ਤੇ ਬਾਦਲ ਨੇ ਦਵਾਈ ਹੈ। ਤੇ ਹੁਣ ਕੀ ਹੋ ਗਿਆ? ਹੁਣ ਮਾਫੀ ਵਗਈ। ਅਕਾਲ ਤਖਤ ਉਹਨਾਂ ਦਾ ਜਥੇਦਾਰ ਜਿਹੜਾ, ਉਹਨਾਂ ਦਾ ਹੀ ਜਥੇਦਾਰ, ਉਹਨਾਂ ਦੇ ਲਿਫਾਫੇ ਚੋਂ ਨਿਕਲਿਆ, ਉਹਨੇ ਕਿਹਾ ਕਿ ਤੂੰ ਦੋਸ਼ੀ ਹੈ, ਤੇ ਫੇਰ ਭਗਵੰਤ ਮਾਨ ਕਿਉਂ ਨਹੀਂ ਫੜਦਾ?
ਉਦੋਂ ਤੋੜਨ ਲੈ
ਸਾਡੀ ਮੰਗ ਹੈ ਕਿ ਮੋਰਚਾ ਅਸੀਂ ਦੋ ਤਰੀਕ ਨੂੰ ਆਏ ਮਹੀਨੇ ਦੀ ਤੇ ਚੱਲਦੇ ਹਾਂ, ਸਾਰੇ ਮੋਰਚੇ ਚੱਕ ਲਏ ਪਾਰਟੀਆਂ ਨੇ, ਅਸੀਂ ਉਦੋਂ ਤੋਂ ਚੱਲੇ, ਅੱਜ ਬਾਈਵਾਂ ਗ੍ਰਿਫਤਾਰੀਆਂ, ਲਗਾਤਾਰ ਅਸੀਂ ਗ੍ਰਿਫਤਾਰੀਆਂ ਦੇ ਰਹੇ ਹਾਂ। ਸਾਡੀ ਮੰਗ ਹੈ, ਗੱਲਾਂ ਬੜੀਆਂ ਲੰਬੀਆਂ ਜਿਹਨਾਂ ਘੰਟਾ ਲਾ ਦਈਏ, ਕਿਉਂਕਿ ਇਹਨਾਂ ਨੇ ਕੀਤਾ ਅੱਜ ਤੁਹਾਡੇ ਭੰਬਲ ਭੂਸਾ ਪਾ ਕੇ ਕਹਿੰਦੇ ਹੈ ਕੁਰਸੀ ਹੈ ਸਤਾਈ, ਇਹ ਸਾਰੇ ਦੋਸ਼ੀ ਆ, ਗੁਰੂ ਦੀ ਬੇਅਦਬੀ ਕਰਨ ਵਾਲੇ ਆ, ਦਰਬਾਰ ਸਾਹਿਬ ਢਾਉਣ ਵਾਲੇ ਆ, ਗਲਾਂ 'ਚ ਪੈਰ ਪਾਉਣੇ। ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਤੇ ਸਰਕਾਰ ਨੂੰ ਮੰਗ, ਮੈਂ ਭਗਵੰਤ ਮਾਨ ਤੇਰੇ ਕੋਲੇ ਮੌਕਾ ਇੱਕ ਸਾਲ ਕਰ, ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰ, ਸਮੇਤ ਸਿੰਘ ਸੈਣੀ ਨੂੰ ਗ੍ਰਿਫਤਾਰ ਕਰ, ਹਰਸ਼ ਧੂਰੀ ਨੂੰ ਗ੍ਰਿਫਤਾਰ ਕਰ, ਬਰੇਟੇ ਨੂੰ ਗ੍ਰਿਫਤਾਰ ਕਰ, ਰਹਿੰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ, ਬੰਦੀ ਸਿੰਘਾਂ ਨੂੰ ਰਿਹਾ ਕਰਾ। ਮੋਦੀ ਸਰਕਾਰ ਤੇ ਰਲ ਕੇ ਖੇਡ ਰਹੇ ਆ। ਅੰਮ੍ਰਿਤਪਾਲ ਨੂੰ ਜਿਹੜਾ ਗੁਰੂ ਦੀ ਗੱਲ ਕਰਦਾ ਉਹਨੂੰ ਐਨ ਐਸ ਏ ਲਾਤੀ ਆ। ਦੱਸੋ, ਅਸੀਂ ਕਹਿੰਦੇ ਰਿਹਾ ਕਰ, ਤੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਵੀ ਜਿਹੜੇ ਲਾਰੇ ਲਾਉਂਦੇ ਆ ਵੀ ਅਗਲੇ ਵੀ ਰਿਹਾ ਕਰਾਂਗੇ, ਇਹਨਾਂ ਨੇ ਇਨਸਾਫ ਨਹੀਂ ਦਵਾਉਣਾ। ਅਸੀਂ ਅੱਜ ਕਹਿੰਦੇ ਆ ਇਹ ਮੋਰਚਾ ਚੱਲਦਾ ਰਹਿਣਾ, ਚੱਲੀ ਜਾਣਾ, ਭਾਵੇਂ ਅਸੀਂ ਢਾਈ ਟੋਟ ਰਹਿ ਜਾਈਏ, ਭਾਵੇਂ ਇੱਕ ਜਣਾ ਰਹਿ ਜਾਈਏ, ਜੇ ਸਾਡਾ ਗੁਰੂ ਹੀ ਨਹੀਂ ਫਿਰ ਸਾਡੇ ਕੀ ਪੱਲੇ ਹੈ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਰਿਆਂ ਨੂੰ ਗ੍ਰਿਫਤਾਰ ਕਰ ਤੇ ਇਨਸਾਫ ਦੇ। ਤੇ ਗੁਰਜੀਤ ਸਿੰਘ ਬੈਠਾ ਟਾਵਰ ਤੇ, ਕਾਨੂੰਨ ਬਣਾ। ਇੱਕ ਬੰਦਾ ਮਰ ਜਾਂਦਾ ਵੀਹ ਸਾਲ ਸਜ਼ਾ, ਤੇ ਗੁਰੂ ਗਲੀਆਂ 'ਚ ਜੋ ਹਾਜ਼ਰ ਨਾਜ਼ਰ ਗੁਰੂ ਆ ਉਹ ਕਹਿੰਦੇ ਅੱਜ ਫੜਿਆ ਪੰਜਵੇਂ ਦਿਨ ਰਿਹਾ ਕਰਤਾ। ਗੁਰੂ ਵੱਡਾ ਕਿ ਬੰਦਾ ਵੱਡਾ? ਗੁਰੂ ਵੱਡਾ। ਇਸ ਕਰਕੇ ਕਾਨੂੰਨ ਬਣਾ, ਕਾਨੂੰਨ ਬਣਾ ਕੇ ਉਹਨੂੰ ਟਾਵਰ ਤੋਂ ਲਾਹ। ਇਹ ਸਾਡੀ ਬੰਦੀ ਸਿੰਘ ਹੈ। ਆਪਦੀਆਂ ਕਦਾ ਕੌਮ ਦਾ ਜਥੇਦਾਰ ਕਦੋਂ ਕਿਉਂ ਚੁਣਿਆ? ਗੁਰੂ ਦੀ ਬੇਅਦਬੀ ਚੋਂ। ਜਦੋਂ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗੇ ਮਾਫੀ ਦੀ ਤਾਂ ਹੀ ਸਰਬੱਤ ਖਾਲਸਾ ਹੋਇਆ, ਫੇਰ ਹੀ ਗੁਰਬਚਨ ਸਿੰਘ ਚੁਣਿਆ, ਹਜੇ ਫਿਰ ਗੁਰੂ ਦੇ ਦੋਸ਼ੀ ਫੜ ਲਏ। ਇਸ ਕਰਕੇ ਇਹ ਗੁਰੂ ਦੇ ਦੋਸ਼ੀਆਂ ਨੂੰ ਤੁਰੰਤ ਫੜ, ਤੇ ਨਹੀਂ ਤਾਂ ਭਾਈ ਜੇ ਨਾ ਹੋਇਆ ਵੀਹ ਸੌ ਸਤਾਈ ਦੇ ਵਿੱਚ ਸਰਕਾਰੀ ਖਾਲਸਾ ਬਣਾ ਕੇ ਅਸੀਂ ਬਰਗਾੜੀ ਦੀ ਧਰਤੀ ਤੇ ਗੁਰੂ ਦੇ ਦੋਸ਼ੀ ਫੜ ਕੇ ਸਭ ਤੋਂ ਪਹਿਲਾਂ ਇੱਥੇ ਲਿਆਵਾਂਗੇ। ਉਹਦਾ ਇੱਕ ਵਾਈਟ ਪੇਪਰ ਜਾਰੀ ਕਰਾਂਗੇ, ਗੁਰੂ ਦਾ ਸਰੂਪ ਕਿਵੇਂ ਚੋਰੀ ਹੋਇਆ, ਕਿਵੇਂ ਖਬਰ ਲੱਗੀ, ਕਿਹਨੇ ਸਾਥ ਦਿੱਤਾ, ਕਿਹੜੇ ਅਫਸਰ ਨੇ ਸਾਥ ਦਿੱਤਾ, ਕਿਹੜੇ ਲੀਡਰ ਨੇ ਸਾਥ ਦਿੱਤਾ, ਕਿਹੜੇ ਬਾਬੇ ਨੇ ਸਾਥ ਦਿੱਤਾ, ਦਿੱਲੀ ਦੇ ਕਿਹੜੇ ਯਾਰ ਨੇ, ਸ਼ੀਸ਼ਾ ਲੋਕਾਂ ਦੇ ਸਾਹਮਣੇ ਕਰਾਂਗੇ ਤੇ ਸਾਰਾ ਇੱਕ ਜਾਰੀ ਕਰਾਂਗੇ ਵੀ ਆਹ ਬੰਦੇ ਦੋਸ਼ੀ ਆ। ਇਹ ਜਦੋਂ ਸਰਕਾਰੇ ਖਾਲਸਾ ਬਣੀ ਤੇ ਇਸ ਕਰਕੇ ਹੁਣ ਭਾਈ ਸਾਰੇ ਸਿੰਘ ਗ੍ਰਿਫਤਾਰ ਦੇਣਗੇ।